ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਭੂਗੋਲ ਨਾਲ ਰਿਲੇਟਡ ਮੋਸਟ ਇੰਪੋਰਟੈਂਟ ਪੰਦਰਾਂ M C Qs, ਜੋ ਕਿ ਪੰਜਾਬ ਦੇ P S TET, P triple S B ਦੇ ਜਿੰਨੇ ਵੀ ਐਗਜ਼ਾਮ ਹੋਣੇ ਉਹਨਾਂ ਸਭ ਲਈ, ਇਸ ਤੋਂ ਇਲਾਵਾ ਇੰਡੀਅਨ ਲੈਵਲ ਤੇ ਜਿੰਨੇ ਵੀ ਕੰਪੀਟੀਟਿਵ ਐਗਜ਼ਾਮਸ ਹੁੰਦੇ ਨੇ ਉਹਨਾਂ ਲਈ ਵੀ ਇੰਪੋਰਟੈਂਟ ਹੈ ਇਹ ਵੀਡੀਓ। ਕਰਦੇ ਹਾਂ ਸਟਾਰਟ ਵੀਡੀਓ। ਫਸਟ ਕੁਐਸਚਨ ਹੈ, ਭਾਰਤ ਦਾ ਸਭ ਤੋਂ ਪੁਰਾਣਾ ਤੇਲ ਖੇਤਰ ਕਿਹੜਾ ਹੈ? ਸਭ ਤੋਂ ਪੁਰਾਣਾ ਤੇਲ ਖੇਤਰ ਹੈ ਜੋ ਹੈ ਆਪਸ਼ਨ ਨੰਬਰ ਏ, ਡਿਗਬੋਈ। ਇਹ ਤੇਲ ਸੋਧਕ ਕਾਰਖਾਨਾ ਅਸਮ ਰਾਜ ਦੇ ਵਿੱਚ ਹੈ ਤੇ ਡਿਗਬੋਈ ਖੇ ਤੇਲ ਖੇਤਰ ਦੇ ਵਿੱਚ ਬੱਪਾ ਪਾਂਗ, ਕਈ ਵਾਰ ਇਹ ਵੀ ਪੁੱਛ ਲੈਂਦੇ ਨੇ ਵੀ ਉਹਦੇ ਵਿੱਚ ਕਿਹੜੇ ਕਿਹੜੇ ਤੇਲ ਖੂਹ ਨੇ। ਬੱਪਾ ਪਾਂਗ, ਹੰਸਾ ਪਾਂਗ, ਨਵੇਲੀ ਤੇ ਸੌਰੀ ਡਿਗਬੋਈ ਡਿਗਬੋਈ ਤੇ ਪਾਨੀਟੋਲਾ, ਇਹ ਖੂਹ ਨੇ ਇਹਦੇ ਵਿੱਚ ਤੇਲ ਦੇ। ਨੈਕਸਟ ਹੈ, ਪਿਪਲੀ ਦਰਾ ਪਿਪਲੀ ਘਾਟ ਦਰਾ ਕਿਹੜੀ ਪਰਬਤਮਾਲਾ ਤੇ ਸਥਿਤ ਹੈ? ਜੋ ਪਿਪਲੀ ਦ ਘਾਟ ਦਰਾ ਹੈ, ਇਹ ਅਰਾਵਲੀ ਪਰਬਤ ਦੇ ਉੱਤੇ ਸਥਿਤ ਹੈ। Option number B is the right answer ਹੈ। ਇਸ ਤੋਂ ਇਲਾਵਾ ਦੇਖੋ, ਅਰਾਵਲੀ ਪਰਬਤ ਸ਼੍ਰੇਣੀ ਹੈ ਜੋ ਭਾਰਤ ਦੀ ਸਭ ਤੋਂ ਪ੍ਰਾਚੀਨ ਪਰਬਤ ਸ਼੍ਰੇਣੀ ਹੈ। ਇਹ ਪਰਬਤ ਸ਼੍ਰੇਣੀ ਮਾਨਸੂਨ ਪੌਨਾਂ ਦੇ ਸਮਾਨਾਂਤਰ ਹੋਣ ਦੇ ਕਰਕੇ ਹੀ ਰਾਜਸਥਾਨ ਦੇ ਵਿੱਚ ਇੱਥੇ ਵਰਖਾ ਹੈ ਜੋ ਬਹੁਤ ਘੱਟ ਹੁੰਦੀ ਹੈ ਤੇ ਇਸ ਦੀ ਸਭ ਤੋਂ ਉੱਚੀ ਚੋਟੀ ਦਾ ਨਾਮ ਕੀ ਹੈ? ਗੁਰੂ ਸ਼ਿਖਰ। ਨੈਕਸਟ ਹੈ, ਆਕਾਸ਼ ਵਿੱਚ ਬੱਦਲਾਂ ਦੀ ਅਧਿਕਤਮ ਉਚਾਈ ਕਿੰਨੀ ਹੁੰਦੀ ਹੈ? ਬੱਦਲਾਂ ਦੀ ਸਭ ਤੋਂ ਵੱਧ ਉਚਾਈ ਹੁੰਦੀ ਹੈ ਚੌਦਾਂ kilometre. Option number C is the right answer ਹੈ। ਬੱਦਲ ਮੀਂਹ, ਹਨੇਰੀ, ਤੂਫਾਨ, ਆਕਾਸ਼ੀ ਬਿਜਲੀ ਦਾ ਗਰਜਣਾ, ਇਹਨਾਂ ਦੀ ਉਤਪਤੀ ਅਸ਼ਾਂਤ ਮੰਡਲ ਦੇ ਵਿੱਚ ਹੀ ਹੁੰਦੀ ਹੈ ਤੇ ਸਮਤਾਪ ਮੰਡਲ ਦੇ ਵਿੱਚ ਪੋਲਰ ਵੋਰਟੈਕਸ ਨਾਮਕ ਤੇਜ਼ ਹਵਾ ਦਾ ਵਾਬਰੋਲਾ ਜੋ ਉਤਪੰਨ ਹੁੰਦਾ ਹੈ। ਨੈਕਸਟ ਹੈ, ਬਲੈਕਫੁੱਟ ਇੰਡੀਅਨ ਕਿਹੜੇ ਹਨ? ਬਲੈਕਫੁੱਟ ਇੰਡੀਅਨ ਨੇ ਜੋ ਉਹ ਕੈਨੇਡਾ ਤੇ ਅਮਰੀਕਾ ਦੇ ਵਿੱਚ ਰਹਿਣ ਵਾਲੀ ਇੱਕ ਜਨਜਾਤੀ ਦਾ ਨਾਮ ਹੈ Blackfoot Indian. Option number D is the right answer ਹੈ। ਇਸ ਤੋਂ ਇਲਾਵਾ ਕਾਲਾਹਾਰੀ ਮਾਰੂਥਲ ਦੇ ਵਿੱਚ ਬੁਸ਼ਮੈਨ, ਅਮਰੀਕਾ ਦੇ ਵਿੱਚ ਰੈੱਡ ਇੰਡੀਅਨ, ਸਹਾਰਾ ਮਾਰੂਥਲ ਦੇ ਵਿੱਚ ਬਦਦੂ, ਗ੍ਰੀਨਲੈਂਡ ਦੇ ਵਿੱਚ ਐਸਕੀਮੋ, ਟੁੰਡਰਾ ਪ੍ਰਦੇਸ਼ ਦੇ ਵਿੱਚ ਯਾਕੂ ਤੇ ਕਾਂਗੋ ਦੇ ਵਿੱਚ ਪਿਗਮੀ ਨਾਂ ਦੀ ਜਨਜਾਤੀ ਜਾਂ ਕਬੀਲੇ ਤੇ ਨਿਗਰੋ ਨਾਮਕ ਜਨਜਾਤੀ ਹੈ ਜੋ ਇਹ ਅੰਡੇਮਾਨ, ਜੋ ਕਿ ਭਾਰਤ ਦੇ ਵਿੱਚ ਉੱਥੇ ਰਹਿੰਦੀ ਹੈ। ਨੈਕਸਟ ਹੈ, ਨੇਪਾ ਨਗਰ ਕਿਸ ਲਈ ਪ੍ਰਸਿੱਧ ਹੈ? ਜੋ ਨੇਪਾ ਨਗਰ ਹੈ, ਇਹ ਕਾਹਦੇ ਵਾਸਤੇ ਪ੍ਰਸਿੱਧ ਹੈ?
ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਡੀ, ਅਖਬਾਰੀ ਕਾਗਜ਼ ਦੇ ਲਈ। ਦੇਖੋ, ਨੇਪਾ ਨਗਰ ਹੈ ਕਿੱਥੇ? ਮੱਧ ਪ੍ਰਦੇਸ਼ ਦੇ ਵਿੱਚ ਹੈ। ਪੱਛਮੀ ਬੰਗਾਲ ਕਾਗਜ਼ ਉਦਯੋਗ ਦੇ ਵਿੱਚ ਭਾਰਤ ਦਾ ਪਹਿਲਾ ਰਾਜ ਹੈ। ਕਾਗਜ਼ ਦਾ ਪਹਿਲਾ ਸਫਲ ਕਾਰਖਾਨਾ ਹੈ ਜੋ ਇਹ ਅਠਾਰਾਂ ਸੌ ਉਨਾਸੀ ਈਸਵੀ ਦੇ ਵਿੱਚ ਲਖਨਊ ਦੇ ਵਿਖੇ ਲਗਾ ਲਗਵਾਇਆ ਗਿਆ ਸੀ। ਇਸ ਤੋਂ ਇਲਾਵਾ ਜੇ ਆਪਾਂ ਦੁਨੀਆ ਦੀ ਗੱਲ ਕਰੀਏ, ਦੁਨੀਆ ਦੇ ਵਿੱਚ ਸਭ ਤੋਂ ਵੱਧ ਅਖਬਾਰੀ ਕਾਗਜ਼ ਉਤਪਾਦਕ ਦੇਸ਼ ਹੈ ਜੋ ਉਹ ਹੈ ਕੈਨੇਡਾ। ਕਾਗਜ਼ ਬਣਾਉਣ ਦੇ ਲਈ ਬਾਂਸ, ਲੱਕੜੀ, ਘਾਹ, ਪਟਸਨ, ਕੋਲਾ, ਇਹਨਾਂ ਸਾਰਿਆਂ ਦੀ ਜ਼ਰੂਰਤ ਹੁੰਦੀ ਹੈ। ਨੈਕਸਟ ਹੈ, ਸੂਰਜ ਦਾ ਕੇਂਦਰੀ ਭਾਗ ਕਿਹੜਾ ਹੈ? ਸੂਰਜ ਦਾ ਕੇਂਦਰੀ ਭਾਗ ਕਿਹੜਾ ਹੈ? Core. Option number B ਇਸ ਦਾ ਰਾਈਟ ਆਨਸਰ ਹੈ। ਕੋਰ ਹੈ ਜੋ ਇਹ ਸੂਰਜ ਦਾ ਸਭ ਤੋਂ ਗਰਮ ਭਾਗ ਹੁੰਦਾ ਹੈ। ਪ੍ਰਿਥਵੀ ਨੂੰ ਸੂਰਜੀ ਤਾਪ ਦਾ ਦੋ ਅਰਬਵਾਂ ਭਾਗ ਮਿਲਦਾ ਹੈ। ਸੂਰਜ ਹਾਈਡਰੋਜਨ, ਯਾਨੀ ਕਿ ਇਕਹੱਤਰ ਪਰਸੈਂਟ ਹਾਈਡਰੋਜਨ ਤੇ ਛੱਬੀ ਪੁਆਇੰਟ ਪੰਜ ਪਰਸੈਂਟ ਹੀਲੀਅਮ, ਇਹਨਾਂ ਗੈਸਾਂ ਦਾ ਇੱਕ ਗੋਲਾ ਹੈ। ਨੈਕਸਟ ਹੈ, ਜੈਟ ਹਵਾਈ ਜਹਾਜ਼ਾਂ ਦੇ ਲਈ ਸਭ ਤੋਂ ਉਪਯੋਗੀ ਮੰਡਲ ਕਿਹੜਾ ਹੈ? ਜੈਟ ਹਵਾਈ ਜਹਾਜ਼ ਹੈ ਜੋ ਉਹ ਸਮਤਾਪ ਮੰਡਲ ਦੇ ਵਿੱਚ ਮਤਲਬ ਕਿ ਚੱਲਦੇ ਨੇ। ਕਿਉਂ? ਕਿਉਂਕਿ ਸਮਤਾਪ ਮੰਡਲ ਬੱਦਲ, ਮੀਂਹ, ਹਨੇਰੀ, ਗੜੇ ਇਹਨਾਂ ਤੋਂ ਬਿਨਾਂ ਹੁੰਦਾ ਹੈ, ਯਾਨੀ ਕਿ ਇਹਨਾਂ ਤੋਂ ਰਹਿਤ ਹੁੰਦਾ ਹੈ। ਨੈਕਸਟ ਹੈ, ਹਰੀਕੇਨ ਚੱਕਰਵਾਤ ਕਿੱਥੇ ਆਉਂਦੇ ਹਨ? ਹਰੀਕੇਨ ਚੱਕਰਵਾਤ ਆਉਂਦੇ ਹਨ ਪ੍ਰਸ਼ਾਂਤ ਮਹਾਸਾਗਰ ਤੇ ਅਟਲਾਂਟਿਕ ਮਹਾਸਾਗਰ ਦੇ ਵਿੱਚ। Option number D is the right answer ਹੈ। ਚੱਕਰਵਾਤਾਂ ਨੂੰ ਅਲੱਗ-ਅਲੱਗ ਖੇਤਰਾਂ ਵਿੱਚ ਅੱਡ-ਅੱਡ ਨਾਵਾਂ ਦੇ ਨਾਲ ਜਾਣਿਆ ਜਾਂਦਾ ਹੈ, ਜਿਵੇਂ ਕਿ ਅਮਰੀਕਾ ਅਮਰੀਕਾ ਦੇ ਵਿੱਚ ਇਸ ਨੂੰ ਹਰੀਕੇਨ ਤੇ ਟਾਰਨੇਡੋ, ਯਾਨੀ ਕਿ ਸੰਸਾਰ ਦਾ ਸਭ ਤੋਂ ਤੇਜ਼ ਤੇ ਵਿਨਾਸ਼ਕ ਤੂਫਾਨ ਹੈ ਜੋ ਟਾਰਨੇਡੋ ਇਹ ਕਿਹਾ ਜਾਂਦਾ ਹੈ। ਚੀਨ ਤੇ ਜਾਪਾਨ ਦੇ ਵਿੱਚ ਇਸ ਨੂੰ ਟਾਈਫੂਨ, ਆਸਟ੍ਰੇਲੀਆ ਦੇ ਵਿੱਚ ਵਿਲੀ ਵਿਲੀ ਤੇ ਭਾਰਤ ਦੇ ਵਿੱਚ ਇਸ ਨੂੰ ਵਾਵਰੋਲਾ ਜਾਂ ਝੱਖੜ ਜਾਂ ਚੱਕਰਵਾਤ ਕਹਿੰਦੇ ਹਨ। ਨੈਕਸਟ ਹੈ, ਭਾਰਤ ਵਿੱਚ ਵਗਣ ਵਾਲੀ ਸਭ ਤੋਂ ਲੰਬੀ ਨਦੀ ਕਿਹੜੀ ਹੈ? ਭਾਰਤ ਦੇ ਵਿੱਚ ਵਗਣ ਵਾਲੀ ਸਭ ਤੋਂ ਲੰਬੀ ਨਦੀ ਹੈ ਆਪਸ਼ਨ ਨੰਬਰ ਬੀ, ਗੰਗਾ। ਭਾਰਤ ਵਿੱਚੋਂ ਵਗਣ ਵਾਲੀ ਸਭ ਤੋਂ ਲੰਬੀ ਤੇ ਭਾਰਤ ਦੇ ਵਿੱਚੋਂ ਵਗਣ ਵਾਲੀ ਸਭ ਤੋਂ ਲੰਬੀ ਨਦੀ ਕਿਹੜੀ ਹੈ? ਸਿੰਧ। ਬ੍ਰਹਮਪੁੱਤਰ ਨਦੀ ਦਾ ਦੂਜਾ ਤੇ ਗੰਗਾ ਨਦੀ ਦਾ ਤੀਜਾ ਸਥਾਨ ਹੈ, ਪਰ ਸਿੰਧ ਤੇ ਬ੍ਰਹਮਪੁੱਤਰ ਨਦੀਆਂ ਭਾਰਤ ਤੋਂ ਬਾਹਰ ਜ਼ਿਆਦਾ ਖੇਤਰ ਦੇ ਵਿੱਚ ਵਗਣ ਕਰਕੇ ਗੰਗਾ ਨੂੰ ਹੀ ਭਾਰਤ ਦੀ ਸਭ ਤੋਂ ਲੰਬੀ ਨਦੀ ਮੰਨਿਆ ਗਿਆ ਹੈ। ਸਤਲੁਜ ਨਦੀ ਹੈ ਜੋ ਪੰਜਾਬ ਦੀ ਸਭ ਤੋਂ ਲੰਬੀ ਨਦੀ ਹੈ, ਇਹ ਵੀ ਤੁਸੀਂ ਯਾਦ ਰੱਖਿਓ। ਨੈਕਸਟ ਹੈ, ਭਾਰਤ ਦਾ ਉੱਤਰੀ ਸਿਰਾ ਕਿਹੜਾ ਹੈ? ਭਾਰਤ ਦਾ ਉੱਤਰੀ ਸਿਰਾ ਹੈ ਆਪਸ਼ਨ ਨੰਬਰ ਸੀ, ਇੰਦਰਾ ਕਾਲ। ਇੰਦਰਾ ਕਾਲ ਜੋ ਕਿ ਜੰਮੂ ਕਸ਼ਮੀਰ ਰਾਜ ਦੇ ਵਿੱਚ ਸਥਿਤ ਹੈ। ਇੰਦਰਾ ਕਾਲ ਨੂੰ ਭਾਰਤ, ਚੀਨ, ਪਾਕਿਸਤਾਨ ਤੇ ਅਫਗਾਨਿਸਤਾਨ ਦੀ ਹੱਦ ਲੱਗਦੀ ਹੈ। ਇੰਦਰਾ ਪੁਆਇੰਟ ਹੈ ਜੋ ਇਹ ਭਾਰਤ ਦਾ ਦੱਖਣੀ ਸਿਰਾ ਹੈ, ਜੋ ਕਿ ਅੰਡੇਮਾਨ ਨਿਕੋਬਾਰ ਦੇ ਉੱਤੇ ਸਥਿਤ ਹੈ, ਤੇ ਭਾਰਤ ਦਾ ਪੱਛਮੀ ਸਿਰਾ ਜੋ ਕਿ ਰਾਜਹਰ ਕ੍ਰੀਕ, ਉਹ ਗੁਜਰਾਤ ਦੇ ਵਿੱਚ ਹੈ, ਤੇ ਭਾਰਤ ਦਾ ਪੂਰਬੀ ਸਿਰਾ ਬਾਲਾਂਗੂ ਜੋ ਕਿ ਅਰੁਣਾਚਲ ਪ੍ਰਦੇਸ਼ ਦੇ ਵਿੱਚ ਹੈ।
ਬਾਲਾਂਗੂ ਇਹ ਅਰੁਣਾਚਲ ਪ੍ਰਦੇਸ਼ ਦੇ ਵਿੱਚ ਤੇ ਭਾਰਤ ਦਾ ਪੂਰਬੀ ਸਿਰਾ ਹੈ। ਨੈਕਸਟ ਹੈ, ਖੇਤਰਫਲ ਦੀ ਦ੍ਰਿਸ਼ਟੀ ਨਾਲ ਭਾਰਤ ਸੰਸਾਰ ਦਾ ਕਿੰਨਵਾਂ ਦੇਸ਼ ਹੈ? ਖੇਤਰਫਲ ਦੀ ਦ੍ਰਿਸ਼ਟੀ ਦੇ ਨਾਲ ਭਾਰਤ ਸੱਤਵਾਂ ਦੇਸ਼ ਹੈ ਸੰਸਾਰ ਦਾ। Option number D is the right answer ਹੈ। ਖੇਤਰਫਲ ਦੀ ਦ੍ਰਿਸ਼ਟੀ ਦੇ ਨਾਲ ਰਾਜਸਥਾਨ ਹੈ ਜੋ ਭਾਰਤ ਦਾ ਸਭ ਤੋਂ ਵੱਡਾ ਤੇ ਗੋਆ ਸਭ ਤੋਂ ਛੋਟਾ ਰਾਜ ਹੈ। ਖੇਤਰਫਲ ਦੀ ਦ੍ਰਿਸ਼ਟੀ ਦੇ ਨਾਲ ਪੰਜਾਬ ਭਾਰਤ ਦਾ ਉੱਨੀਵਾਂ ਤੇ ਜਨਸੰਖਿਆ ਦੇ ਹਿਸਾਬ ਦੇ ਨਾਲ ਪੰਜਾਬ ਭਾਰਤ ਦਾ ਪੰਦਰਵਾਂ ਰਾਜ ਹੈ। ਜਨਸੰਖਿਆ ਦੇ ਵਿੱਚ ਭਾਰਤ ਹੁਣ ਤਾਂ ਪਹਿਲੇ ਨੰਬਰ ਤੇ ਹੀ ਆ ਗਿਆ, ਵੈਸੇ ਅੱਗੇ ਦੂਜੇ ਸਥਾਨ ਤੇ ਸੀ। ਨੈਕਸਟ ਹੈ, ਕਿਹੜਾ ਦਰਾ ਭਾਰਤ ਤੇ ਤਿੱਬਤ ਨੂੰ ਜੋੜਦਾ ਹੈ? ਭਾਰਤ ਤੇ ਤਿੱਬਤ ਨੂੰ ਸ਼ਿਪਕਿਲਾ ਦਰਾ ਜੋੜਦਾ ਹੈ। Option number C is the right answer ਹੈ। ਸ਼ਿਪਕਿਲਾ ਦਰਾ ਜੋ ਹਿਮਾਚਲ ਪ੍ਰਦੇਸ਼ ਦੇ ਵਿੱਚ ਤਿੱਬਤ ਦੀ ਬਾਰਡਰ ਦੇ ਉੱਤੇ ਸਥਿਤ ਹੈ। ਤੇ ਇਸ ਤੋਂ ਇਲਾਵਾ ਤੁਜੂ ਦਰਾ, ਤੁਜੂ ਦਰਾ ਹੈ ਜੋ ਇਹ ਮਨੀਪੁਰ ਦੇ ਵਿੱਚ ਸਥਿਤ ਹੈ, ਜੋ ਭਾਰਤ ਤੇ ਮਿਆਂਮਾਰ ਨੂੰ ਆਪਸ ਦੇ ਵਿੱਚ ਜੋੜਦਾ ਹੈ। ਨੈਕਸਟ ਹੈ, ਭਾਰਤ ਦੀ ਸਭ ਤੋਂ ਪੁਰਾਣੀ ਪਰਬਤ ਲੜੀ ਕਿਹੜੀ ਹੈ? ਭਾਰਤ ਦੀ ਸਭ ਤੋਂ ਪੁਰਾਣੀ ਪਰਬਤ ਲੜੀ ਹੈ ਅਰਾਵਲੀ ਪਰਬਤ। Option number A is the right answer ਹੈ, ਅਰਾਵਲੀ ਪਰਬਤ। ਦੇਖੋ, ਹਿਮਾਲਾ ਪਰਬਤ ਨਵੀਨ ਪਰਬਤ ਸ਼੍ਰੇਣੀ ਦੇ ਵਿੱਚ ਆਉਂਦਾ ਹੈ ਤੇ ਵਿੰਧਿਆਚਲ ਤੇ ਸਤਪੁੜਾ ਪਰਬਤ ਵੀ ਪ੍ਰਾਚੀਨ ਦੇ ਨੇ, ਪਰ ਅਰਾਵਲੀ ਪਰਬਤ ਹੈ ਜੋ ਇਹ ਸਭ ਤੋਂ ਪੁਰਾਣਾ ਪਰਬਤ ਹੈ। ਨੈਕਸਟ ਹੈ, ਮਾਨਸਰੋਵਰ ਝੀਲ ਤੋਂ ਨਿਕਲਣ ਵਾਲਾ ਦਰਾ ਕਿਹੜਾ ਹੈ? ਮਾਨਸਰੋਵਰ ਝੀਲ ਦੇ ਵਿੱਚੋਂ ਇਹ ਸਾਰੇ ਨਿਕਲਦੇ ਨੇ, ਸਤਲੁਜ ਵੀ, ਸਿੰਧ ਵੀ ਤੇ ਬ੍ਰਹਮਪੁੱਤਰ ਵੀ। Option number D is the right answer ਹੈ। ਇਹ ਝੀਲ ਹੈ ਜੋ ਤਿੱਬਤ ਚੀਨ ਦੇ ਵਿੱਚ ਹੈ। ਚੀਨ ਨੇ ਉੱਨੀ ਸੌ ਪੰਜਾਹ ਇਕਵੰਜਾ ਦੇ ਵਿੱਚ ਸੈਨਿਕ ਕਾਰਵਾਈ ਕਰਕੇ ਤਿੱਬਤ ਤੇ ਅਧਿਕਾਰ ਕਰ ਲਿਆ ਸੀ। ਹੁਣ ਇਹ ਚੀਨ ਦਾ ਇੱਕ ਰਾਜ ਹੈ ਤੇ ਲਹਾਮਾ ਇਸ ਦੀ ਰਾਜਧਾਨੀ ਹੈ। ਗ੍ਰੇਟ ਤਿੱਬਤ ਖੇਤਰ ਦੇ ਲੋਕ ਆਜ਼ਾਦੀ ਦੇ ਲਈ ਕੀ ਆ, ਸੰਘਰਸ਼ ਕਰ ਰਹੇ ਨੇ। ਨੈਕਸਟ ਹੈ, ਮਿੱਟੀ ਦੇ ਅਧਿਐਨ ਨੂੰ ਕੀ ਕਿਹਾ ਜਾਂਦਾ ਹੈ? ਜੋ ਮਿੱਟੀ ਦਾ ਅਧਿਐਨ ਹੈ, ਇਸ ਨੂੰ ਕਿਹਾ ਜਾਂਦਾ ਹੈ pedology. Option number A is the right answer ਹੈ। ਇਸ ਤੋਂ ਇਲਾਵਾ ਦੇਖੋ, ਫਲਾਂ ਦੇ ਅਧਿਐਨ ਨੂੰ ਪੋਮੋਲੋਜੀ ਕਿਹਾ ਜਾਂਦਾ ਹੈ, ਪੋਮੋਲੋਜੀ। ਫਲਾਂ ਦੇ ਫੁੱਲਾਂ ਦੇ ਅਧਿਐਨ ਨੂੰ ਇੰਥੋਲੋਜੀ, ਇੰਥੋਲੋਜੀ ਫੁੱਲਾਂ ਦੇ ਅਧਿਐਨ ਨੂੰ ਕਿਹਾ ਜਾਂਦਾ ਹੈ। ਸੱਪਾਂ ਦੇ ਅਧਿਐਨ ਨੂੰ ਉਫੂਜੋਲੋਜੀ, ਘਾਹ ਦੇ ਅਧਿਐਨ ਨੂੰ ਇਗਰਸਟੋਲੋਜੀ ਕਿਹਾ ਜਾਂਦਾ ਹੈ। ਸਮਾਜ ਦੇ ਅਧਿਐਨ ਨੂੰ ਸਮਾਜ ਵਿਗਿਆਨ, ਪੁਰਾਣੇ ਸਿੱਕਿਆਂ ਦੇ ਅਧਿਐਨ ਨੂੰ ਨਿਊਮਿਸ ਨਿਊਮਿਸਮੈਟਿਕਸ, ਵਾਤਾਵਰਣ ਦੇ ਅਧਿਐਨ ਨੂੰ ਇਕੋਲੋਜੀ, ਅਧਿਆਪਨ ਕਲਾ ਦੇ ਅਧਿਐਨ ਨੂੰ ਕੀ ਕਹਿੰਦੇ ਹੈ? ਪੈਡਾਗੋਗੀ, ਪੁਲਾੜ ਦੇ ਅਧਿਐਨ ਨੂੰ ਐਸਟ੍ਰੋਨੋਮੀ ਤੇ ਭਾਸ਼ਾ ਵਿਗਿਆਨ ਦੇ ਅਧਿਐਨ ਨੂੰ ਫਿਲੋਲੋਜੀ ਕਿਹਾ ਜਾਂਦਾ ਹੈ। ਫਰੈਂਡਸ, ਇੰਨੇ ਪੁਆਇੰਟ ਤੁਸੀਂ ਨੋਟ ਕਰ ਲਿਓ। ਫਰੈਂਡਸ, ਇਹ ਰਹੇ ਅੱਜ ਦੀ ਇਸ ਵੀਡੀਓ ਦੇ most important fifteen M C Qs. Please video useful ਹੋਵੇ ਤੁਹਾਡੇ ਲਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਅਜੇ ਨਹੀਂ ਕੀਤਾ। ਫਿਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.